ਬੀਤੇ ਦਿਨੀਂ ਜਸਵੀਰ ਸਿੰਘ ਚਰਖਾ ਜੀ ਦਾ ਦੇਹਾਂਤ ਹੋ ਗਿਆ ਸੀ, ਜਿਨ੍ਹਾਂ ਦੇ ਅੰਤਿਮ ਅਰਦਾਸ ਲਈ ਰੱਖੇ ਗਏ ਪਾਠ ਦੇ ਅੱਜ ਭੋਗ ਪਾਏ ਗਏ।
ਇਹ ਪਰਿਵਾਰ ਨੂੰ ਜੋ ਜੀਵ ਆਤਮਾ ਵਿਛੋੜਾ ਦੇ ਗਈ ਹੈ, ਹੁਣ ਸਾਧ ਸੰਗਤ ਅੰਤਮ ਕਿਰਿਆ ਕੀਤੀ ਜਾ ਰਹੀ ਹੈ ਉਹਨਾਂ ਦੀ ਯਾਦ ਵਿੱਚ। ਹੋਰ ਅਸੀਂ ਕੁਛ ਨਹੀਂ ਕਰ ਸਕਦੇ, ਕਿਉਂਕਿ ਜਿਵੇਂ ਹੁਣੇ ਬਾਬਾ ਜੀ ਨੇ ਪੜ੍ਹਿਆ ਕਿ ਹੁਕਮਨਾਮੇ ਤੋਂ ਪਹਿਲਾਂ ਕਿ ਆਗਿਆ ਮਿਲਣ ਬਿਨਾਂ, ਤੇ ਅੱਗੇ ਕੀ ਹੈ, ਅੱਗੇ ਕੀ ਵਰਤਾਵਾ ਹੁੰਦਾ ਹੈ, ਇਹ ਕਿਸੇ ਨੂੰ ਅੱਜ ਤੱਕ ਨਾ ਪਤਾ ਲੱਗ ਸਕਿਆ ਤੇ ਨਾ ਹੀ ਲੱਗੇਗਾ। ਕਿਉਂ? ਤਾਰਨਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗਲਾਂ ਸਭ ਰਖ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸੇ।
ਅਜੇ ਜਾਣ ਦਾ ਕੋਈ ਸਮਾਂ ਨਹੀਂ ਸੀ, ਪਰ ਪਰਮਾਤਮਾ ਨੂੰ ਸ਼ਾਇਦ ਇਹੀ ਮਨਜ਼ੂਰ ਸੀ। ਅੱਜ ਤੱਕ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਉਹ ਸਿਹਤ ਪੱਖੋਂ ਕਿੰਨੇ
ਕਹਿੰਦੇ ਨੇ, ਪਰਮਾਤਮਾ ਦੀ ਰਜ਼ਾ ਨਾਲ ਹੀ ਅਸੀਂ ਇਸ ਸੰਸਾਰ ਵਿੱਚ ਆਉਂਦੇ ਹਾਂ ਔਰ ਪਰਮਾਤਮਾ ਦੇ ਬੁਲਾਵੇ ਤੇ ਇਹ ਸੰਸਾਰ ਸਾਨੂੰ ਛੋੜ ਕੇ ਜਾਣਾ ਪੈਂਦਾ ਵਾ। ਆਇਆ ਹੈ ਸੋ ਜਾਏਗਾ, ਰਾਜਾ ਰੰਕ ਫਕੀਰ, ਕਈ ਸਿੰਘਾਸਨ ਚੜ੍ਹ ਚੜ੍ਹੇ, ਕਈ ਬੰਦੀ ਜਾ ਜੰਜੀਰ।